ਹਾਂਜੀ ਦੋਸਤੋ, ਨਾਨਕ ਪ੍ਰਾਪਰਟੀਜ਼ ਬਠਿੰਡਾ ਲੈ ਕੇ ਆ ਗਿਆ ਇੱਕ ਸ਼ਾਨਦਾਰ ਡੀਲ, ਜਿਹੜੀ ਕਿ 139 ਗਜ਼ ਦੇ ਵਿੱਚ ਬਣੀ ਹੋਈ ਇੱਕ ਬਹੁਤ ਹੀ ਵਧੀਆ ਕੋਠੀ ਹੈ ਦੋਸਤੋ, ਨਵੀਂ ਬਣੀ ਹੋਈ ਕੋਠੀ ਹੈ। ਇਹਦੇ ਵਿੱਚ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਮਟੀਰੀਅਲ ਜਿਹੜਾ ਯੂਜ਼ ਕੀਤਾ ਗਿਆ, ਸਾਰਾ ਜਿਹੜਾ ਸਮਾਨ ਉਹ ਬ੍ਰਾਂਡਡ ਯੂਜ਼ ਕੀਤਾ ਗਿਆ। ਕੋਠੀ ਜਿਹੜੀ 139 ਗਜ਼ ਦੇ ਵਿੱਚ ਹੈ ਦੋਸਤੋ, ਔਰ ਵੁੱਡ ਵਰਕ ਜਿਹੜਾ ਤੁਹਾਨੂੰ ਕੋਠੀ ਦੇ ਵਿੱਚ ਕਰਕੇ ਦਿੱਤਾ ਜਾਏਗਾ। ਟੂ ਬੈੱਡਰੂਮ ਜਿਹੜੇ ਗਰਾਊਂਡ ਫਲੋਰ ਤੇ ਬਣੇ ਹੋਏ ਔਰ ਇੱਕ ਬੈੱਡਰੂਮ ਜਿਹੜਾ ਹੈਗਾ ਉੱਪਰ ਫਸਟ ਫਲੋਰ ਤੇ ਬਣਿਆ ਹੋਇਆ ਹੈ। ਦੋਸਤੋ, ਅਗਰ ਕੋਈ ਵੀ ਇਹਨੂੰ ਖਰੀਦਣਾ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਸਾਡੇ ਜਿਹੜੇ ਨੰਬਰ ਆ ਸਕਰੀਨ ਤੇ ਚੱਲੀ ਜਾਂਦੇ ਨੇ। ਬਾਕੀ ਦੀ ਜਿਹੜੀ ਰਹਿੰਦੀ ਜਾਣਕਾਰੀ ਹੈ ਤੁਹਾਨੂੰ ਦੋਸਤੋ ਫੋਨ ਤੇ ਦਿੱਤੀ ਜਾਏਗੀ। ਔਰ ਗੱਲ ਕਰਦੇ ਹਾਂ ਕੋਠੀ ਦੇ ਵਿੱਚ ਟੂ ਬੈੱਡਰੂਮ ਜਿਹੜੇ ਬਣੇ ਹੋਏ ਨੇ ਗਰਾਊਂਡ ਫਲੋਰ ਤੇ, ਵਧੀਆ ਕੰਪਲੀਟਡ ਨੇ ਔਰ ਉਹਨਾਂ ਦੇ ਵਿੱਚ ਤੁਹਾਨੂੰ ਵਾਸ਼ਰੂਮ ਜਿਹੜੇ ਅਟੈਚ ਮਿਲਣਗੇ, ਇੱਕ ਕਮਰੇ ਦੇ ਨਾਲ ਸਟੋਰ ਅਟੈਚ ਮਿਲੇਗਾ। ਲੌਬੀ ਜਿਹੜੀ ਖੁੱਲ੍ਹੀ ਡੁੱਲੀ ਔਰ ਡਰਾਇੰਗ ਰੂਮ ਜਿਹੜਾ ਹੈਗਾ ਬਹੁਤ ਵਧੀਆ ਔਰ ਖੁੱਲ੍ਹਾ ਡੁੱਲਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਉੱਪਰ ਦੀ। ਉੱਪਰ ਗੱਲ ਕਰਾਂਗੇ ਦੋਸਤੋ, ਵਨ ਬੈੱਡਰੂਮ ਸੈੱਟ ਜਿਹੜਾ ਤੁਹਾਨੂੰ ਮਿਲੇਗਾ ਔਰ ਕੰਮ ਜਿਹੜਾ ਬਹੁਤ ਵਧੀਆ ਤਰੀਕੇ ਨਾਲ, ਪੀਓਪੀ ਦਾ ਵੀ ਬਹੁਤ ਵਧੀਆ ਤਰੀਕੇ ਨਾਲ ਉੱਪਰ ਕੀਤਾ ਗਿਆ। ਬੈੱਡਰੂਮ ਦੇ ਨਾਲ ਜਿਹੜਾ ਵਾਸ਼ਰੂਮ ਅਟੈਚ ਮਿਲੇਗਾ ਔਰ ਕਿਚਨ ਜਿਹੜੀ ਹੈਗੀ ਹੈ ਉਹ ਵੀ ਉੱਪਰ ਬਣੀ ਹੋਈ, ਯਾਨੀ ਕਿ ਪੂਰਾ ਕੰਪਲੀਟ ਵਨ ਰੂਮ ਸੈੱਟ ਜਿਹੜਾ ਹੈਗਾ ਉੱਪਰ ਬਣਿਆ ਹੋਇਆ, ਜਿਹਨੂੰ ਤੁਸੀਂ ਰੈਂਟਲ ਪਰਪਸ ਲਈ ਵੀ ਯੂਜ਼ ਕਰ ਸਕਦੇ ਹੋ। ਤੇ ਦੋਸਤੋ, ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਕਿ ਜਿਹੜੀਆਂ ਨਵੀਆਂ-ਨਵੀਆਂ ਵੀਡੀਓਜ਼ ਅਸੀਂ ਹੋਰ ਵੀ ਅਪਲੋਡ ਕੀਤੀਆਂ ਤਾਂ ਤੁਹਾਡੇ ਤੱਕ ਪਹੁੰਚ ਸਕਣ ਔਰ ਰਹਿੰਦੀ ਜਾਣਕਾਰੀ।